ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰਨ ਡਏ ਹੋ ਪਲੇਨ ਸਟੱਫ ਦੀ, ਤੇ ਪਲੇਨ ਸਟੱਫ ਆਉਂਦਾ ਹੈ ਆਪਣੇ ਕੋਲ, ਪਰ ਉਸੇ ਟਾਈਮ ਹੀ ਜਿਹੜਾ ਆ ਉਹ ਕਸਟਮਰ ਜਿਹੜੇ ਆ ਸਿਲੈਕਟ ਕਰ ਲੈਂਦੇ ਆ ਸ਼ਾਪ ਤੋਂ ਵੀ, ਕੁਝ ਘਰੋਂ ਵੀ ਸਾਡੇ ਕੋਲ। ਤੇ ਕਢਾਈਆਂ ਵਾਸਤੇ ਜਿਹੜਾ ਆ ਉਹ ਸਾਰਾ ਸਟੱਫ ਜਿਹੜਾ ਪਲੇਨ ਹੈ ਉਹ ਜ਼ਿਆਦਾਤਰ ਕਢਾਈਆਂ ਦੇ ਵਿੱਚ ਹੀ ਵਰਤਿਆ ਜਾਂਦਾ। ਤੇ ਅੱਜ ਮੈਂ ਥੋੜੇ ਜਿਹੇ ਸੂਟ ਤੁਹਾਨੂੰ ਦਿਖਾਉਣ ਲੱਗਾ ਆ, ਬਹੁਤ ਜ਼ਿਆਦਾ ਸੋਹਣੇ ਸਟੱਫ ਨੇ ਤੇ ਰੇਟ ਜਿਹੜੇ ਉਹ ਵੀ ਬੜੇ ਰੀਜ਼ਨੇਬਲ ਨੇ ਤੇ ਇਹਨਾਂ ਦੇ ਉੱਤੇ ਕਢਾਈ ਹੁੰਦੀ ਆ। ਪਹਿਲਾਂ ਤੁਹਾਨੂੰ ਮੈਂ ਇੱਕ ਆਈਡੀਆ ਦੇਣਾ ਸੂਟ ਦਾ ਕਿ ਉਹ ਕਿੱਦਾਂ ਤਿਆਰ ਹੋਇਆ ਆ। ਆ ਚੈੱਕ ਕਰਿਓ। ਇਹ ਤੁਸੀਂ ਥੋੜੇ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, YouTube ਦੇ ਉੱਤੇ, ਤੇ ਇਹ ਫੈਬਰਿਕ ਜਿਹੜਾ ਆ ਬਹੁਤ ਜ਼ਿਆਦਾ ਸੋਹਣਾ ਸੀ ਤੇ ਇਹਦੇ ਉੱਤੇ ਕੀਤੀ ਸਾਰੀ ਕਢਾਈ ਤੇ ਇਹ ਬਣਿਆ ਸੀਗਾ ਸ਼ਰੱਗ ਪੂਰਾ ਇਹਦਾ, ਤੇ ਇਹ ਤੁਸੀਂ ਵੇਖ ਸਕਦੇ ਜੇ। ਤੇ ਹੁਣ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗਾ ਆ ਸੂਟ, ਜਿਹੜੇ ਕਲਰ ਆ ਉਹਨਾਂ ਦੇ ਤੁਸੀਂ ਇਦਾਂ ਕਢਾਈ ਕਰਾ ਸਕਦੇ ਜੇ, ਚਾਹੇ ਬਾਹਾਂ ਤੇ, ਪੌਂਚਿਆਂ ਤੇ, ਜਿੱਦਾਂ ਮਰਜ਼ੀ, ਬਹੁਤ ਜ਼ਿਆਦਾ ਸੋਹਣੇ ਬਣਨਗੇ। ਲਾਈਨਿੰਗ ਜਿਹੜੀ ਜੇ ਉਹ ਲੱਗਣੀ ਹੈ ਇਹਨੂੰ। ਇਹਦੇ ਵੀ ਆ ਵੇਖੋ ਅੰਦਰ ਜਿਹੜੀ ਲਾਈਨਿੰਗ ਲੱਗ ਕੇ ਤੇ ਫਿਰ ਇਹ ਤਿਆਰ ਹੋਇਆ ਸ਼ਰੱਗ ਸਾਰਾ ਹੀ। ਤੇ ਇਹਦੇ ਥੱਲੇ ਤੁਸੀਂ ਕੋਈ ਵੀ ਸੂਟ ਜਿਹੜਾ ਕੰਟਰਾਸਟ ਇਹਦੇ ਨਾਲ ਪਾ ਸਕਦੇ ਜੇ ਤੇ ਬੜੀ ਸੋਹਣੀ ਜਿਹੀ ਚੀਜ਼ ਬਣਦੀ ਆ। ਤੇ ਆਈਡੀਆ ਤੁਹਾਨੂੰ ਆਪਾਂ ਦੇ ਦਿੱਤੇ ਆ, ਤੇ ਤੁਸੀਂ ਹੁਣ ਕਲਰ ਜਿਹੜੇ ਆ ਉਹ ਸਿਲੈਕਟ ਕਰ ਲਿਓ ਤੇ ਕਢਾਈ ਦੇ ਡਿਜ਼ਾਈਨ ਜਿਹੜਾ ਜੇ ਉਹ ਵੀ ਤੁਸੀਂ ਵੇਖ ਕੇ ਕਰਵਾ ਸਕਦੇ ਜੇ, ਚਾਹੇ ਸਾਡੇ ਕੋਲ ਕਰਵਾ ਲਿਓ, ਚਾਹੇ ਕਿੱਥੋਂ ਮਰਜ਼ੀ ਤੁਸੀਂ ਦਿਲ ਕਰੂਗਾ ਉੱਥੋਂ ਕਰਵਾ ਲਿਓ। ਤੇ ਆਓ ਤੁਹਾਨੂੰ ਹੁਣ ਮੈਂ ਕਲਰ ਦਿਖਾਉਂਦਾ ਇਹਨਾਂ ਦੇ ਵਿੱਚ। ਆ ਲਓ ਜੀ, ਪਹਿਲਾਂ ਤਾਂ ਮੈਂ ਫੈਬਰਿਕ ਦੱਸ ਦਿੰਦਾ ਤੁਹਾਨੂੰ ਇਹਨਾਂ ਦਾ। ਇਹਦਾ ਜਿਹੜਾ ਫੈਬਰਿਕ ਜੇ ਇਹ ਹੈਗਾ ਜੇ ਨੈਟ ਦਾ, ਨੈਟ ਸ਼ਿਮਰ ਦਾ, ਸੁਪਰ ਨੈਟ ਆ ਤੇ ਸ਼ਿਮਰ ਦੇ ਵਿੱਚ ਆ। ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਹੈ ਇਹਦੀ ਸਟੱਫ ਦੀ ਤੇ ਇਹ ਬਹੁਤ ਹੀ ਪਿਆਰਾ ਜਿਹੜਾ ਸਟੱਫ ਜੇ। ਉਹ ਸੇਮ ਜਿਹੜਾ ਮੈਂ ਤੁਹਾਨੂੰ ਕਨਸੈਪਟ ਦਿਖਾਇਆ ਹੈਗਾ ਰੈਡੀ ਹੋਇਆ, ਉਸੇ ਤਰ੍ਹਾਂ ਦੇ ਤੁਸੀਂ ਰੈਡੀ ਕਰਵਾ ਸਕਦੇ ਜੇ ਜਾਂ ਇਹਦੇ ਵਿੱਚ ਤੁਸੀਂ ਸੂਟ ਤਿਆਰ ਕਰਾ ਸਕਦੇ ਜੇ। ਇਹ ਬਿਨਾਂ ਦੁਪੱਟੇ ਤੋਂ ਜੇ, ਪਲੇਨ ਜੇ, ਪੰਜ ਮੀਟਰ ਦੀ ਕੱਟ ਦੇ ਨਾਲ। ਤੇ ਇਹਦੇ ਵਿੱਚ ਤੁਹਾਨੂੰ ਹੁਣ ਮੈਂ ਕਲਰ ਦਿਖਾਈ ਜਾਂਦਾ ਸਾਰਿਆਂ ਦੇ ਹੀ ਤੇ ਬਹੁਤ ਜ਼ਿਆਦਾ ਸੋਹਣੇ ਨੇ। ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਤੇ ਬੁੱਕ ਕਰ ਲਿਓ। ਤੇ ਸਾਰੇ ਜਿਹੜੇ ਕਲਰ ਜੇ ਬਹੁਤ ਪਿਆਰੇ ਨੇ ਤੇ ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਆ। ਹੁਣ ਵੀਡੀਓ ਦੇ ਵਿੱਚ ਜਿਹੜੀ ਆ ਹੋ ਸਕਦਾ ਤੁਹਾਨੂੰ ਇਹਦੇ 'ਚ ਸ਼ਾਈਨਿੰਗ ਥੋੜੀ ਘੱਟ ਨਜ਼ਰ ਆਉਂਦੀ ਹੋਵੇ, ਪਰ ਬਹੁਤ ਹੀ ਜ਼ਿਆਦਾ ਸ਼ਾਈਨ ਨੇ ਤੇ ਬ੍ਰਾਈਟ ਨੇ ਕਲਰ। ਤੇ ਇਹ ਤੁਸੀਂ ਲੈ ਸਕਦੇ ਜੇ ਆਪਣੇ ਕੋਲ। ਰੇਟ ਜਿਹੜਾ ਇਹਦਾ ਦਊਂਗਾ ਤੁਹਾਨੂੰ ਮੈਂ, ਸਿਰਫ ਤੇ ਸਿਰਫ ਇਹਦਾ ਰੇਟ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਪਲੇਨ ਸਟੱਫ ਜੇ, ਬਹੁਤ ਟੌਪ ਦੀ ਕੁਆਲਿਟੀ ਜੇ। ਤੇ ਆ ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਆਉਣਗੇ। ਇਹ ਆ ਗਿਆ ਜੇ ਗ੍ਰੇ ਸ਼ੇਡ ਆ, ਤੁਸੀਂ ਵੇਖ ਸਕਦੇ ਵਿੱਚ ਗ੍ਰੇ ਤੇ ਗੋਲਡਨ ਜਿਹਾ ਟੱਚ ਹੈ ਇਹਦੇ ਵਿੱਚ। ਆ ਪੱਲਿਆਂ ਤੋਂ ਇਹਦੇ ਜਿਹੜੀ ਕਲਰ ਹੈ ਜਿਹੜਾ ਓਰੀਜਨਲ ਉਹ ਤੁਹਾਨੂੰ ਪਤਾ ਲੱਗ ਜਾਊਗਾ। ਬਾਕੀ ਇਹਦੇ ਵਿੱਚ ਗੋਲਡਨ ਦਾ ਜਿਹੜਾ ਜੇ ਸ਼ਾਈਨ ਹੈ ਬਹੁਤ ਜ਼ਿਆਦਾ ਸੋਹਣੀ ਗੋਲਡਨ ਕਲਰ ਦੀ। ਕਲਰ ਹੈਗਾ ਜੇ ਗ੍ਰੇ। ਇਹਦੇ ਤੁਸੀਂ ਸੂਟ ਬਣਾ ਲਿਓ, ਚਾਹੇ ਇਹਦੇ ਤੁਸੀਂ ਡਰੈਸਿਸ ਬਣਾ ਲਿਓ, ਚਾਹੇ ਇਹਦੀ ਗਾਊਨ ਜੋ ਮਰਜ਼ੀ ਬਣਾ ਲਿਓ। ਇਹਨਾਂ ਦੀ ਜਿਹੜੀਆਂ ਫਰੋਕ ਨੇ ਉਹ ਵੀ ਰੈਡੀ ਹੋਣ ਡਈਆਂ ਆ, ਆਪਣੇ ਕੋਲ ਲੱਗੀ ਵੀ ਆ ਮਸ਼ੀਨ ਦੇ ਉੱਤੇ ਫਰੋਕ ਇੱਕ, ਵੀਡੀਓ ਦੇ ਲਾਸਟ 'ਚ ਤੁਹਾਨੂੰ ਮੈਂ ਦਿਖਾਊਂਗਾ, ਉਹ ਰੈਡੀ ਹੋਣ ਡਿਆ ਆ, ਉਹ ਵੀ ਤੁਹਾਨੂੰ ਮੈਂ ਸਟੱਫ ਜਿਹੜਾ ਉਹ ਵੀ ਦਿਖਾ ਦੂੰਗਾ। ਕਲਰ ਤੁਸੀਂ ਕੋਈ ਵੀ ਲੈ ਸਕਦੇ ਜੇ, ਸਾਰੇ ਕਲਰ ਤੁਹਾਨੂੰ ਮੈਂ ਦਿਖਾ ਦਿੰਨੇ ਇਹਦੇ ਵਿੱਚ ਅੱਜ। ਤੇ ਸਟੱਫ ਜਿਹੜਾ ਜੇ ਮੈਂ ਤੁਹਾਨੂੰ ਬਾਰ-ਬਾਰ ਦੱਸਣ ਡਿਆ ਬਹੁਤ ਹੀ ਜ਼ਿਆਦਾ ਸੋਹਣਾ ਜੇ, ਸੁਪਰ ਨੈਟ ਜੇ ਸ਼ਿਮਰ ਦੇ ਵਿੱਚ।
ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ ਇਹਦੀ ਤੇ ਫੈਬਰਿਕ ਵੀ ਬਹੁਤ ਟੌਪ ਦਾ ਹੈ। ਰੇਟ ਇਹਦਾ ਬਹੁਤ ਜ਼ਿਆਦਾ ਰੀਜ਼ਨੇਬਲ ਆ, ਸਸਤਾ ਜਿਹਾ ਜੇ, ਛੇ ਸੌ ਤੇ ਪੰਜਾਹ ਰੁਪਈਆਂ ਦਾ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਕਲਰ ਤੁਸੀਂ ਲੈ ਸਕਦੇ ਜੇ ਸਾਰੇ ਹੀ। ਇਹ ਤੁਸੀਂ ਆਨਲਾਈਨ ਤੇ ਆਫਲਾਈਨ ਜਿੱਦਾਂ ਮਰਜ਼ੀ ਬੁੱਕ ਕਰ ਲਿਓ, ਤੁਹਾਨੂੰ ਮਿਲ ਜਾਣਗੇ। ਤੇ ਪੰਜ ਮੀਟਰ ਦੀ ਕੱਟ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇੱਕ ਚੀਜ਼ ਹੋਰ ਜੇ, ਇਹਨਾਂ ਦੇ ਤੁਸੀਂ ਦੁਪੱਟੇ ਵੀ ਬਣਾ ਸਕਦੇ ਜੇ ਸੂਟਾਂ ਦੇ, ਬਹੁਤ ਸੋਹਣੇ ਦੁਪੱਟੇ ਵੀ ਰੈਡੀ ਹੋ ਜਾਂਦੇ ਜੇ ਇਹਨਾਂ ਸੂਟਾਂ ਦੇ। ਨਾਲ ਤੁਹਾਨੂੰ ਇਹਦੇ ਵਿੱਚ ਮੈਚਿੰਗ, ਜੇ ਮੈਚਿੰਗ ਲੈਣੇ ਹੋਣਗੇ ਤੁਸੀਂ ਮੈਚਿੰਗ ਵੀ ਲੈ ਸਕਦੇ ਜੇ, ਇਹਦੇ ਵਿੱਚੋਂ ਕੰਟਰਾਸਟ ਮੈਚ ਕਰਕੇ ਵੀ ਲੈ ਸਕਦੇ ਜੇ, ਤੁਹਾਨੂੰ ਆਪਾਂ ਦੇ ਦਾਂਗੇ। ਜੇ ਆਲ ਓਵਰ ਲੈਣਾ ਹੋਵੇ ਤਾਂ ਆਲ ਓਵਰ ਵੀ ਤੁਸੀਂ ਲੈ ਸਕਦੇ ਜੇ। ਕਲਰ ਚੈੱਕ ਕਰੋ ਇਹਨਾਂ ਦੇ, ਬਹੁਤ ਜ਼ਿਆਦਾ ਸੋਹਣੇ ਕਲਰ ਜੇ ਤੇ ਬਹੁਤ ਹੀ ਪਿਆਰਾ ਸਟੱਫ ਜੇ ਇਹਦਾ। ਰੇਟ ਹੈਗਾ ਜੇ ਸਿਰਫ ਇਹਦਾ ਛੇ ਸੌ ਤੇ ਪੰਜਾਹ ਰੁਪਈਏ। ਫੈਬਰਿਕ ਬਹੁਤ ਟੌਪ ਦਾ ਜੇ। ਤੇ ਇਹ ਆ ਗਿਆ ਜੇ ਨੈਟ ਸ਼ਿਮਰ। ਸ਼ਿਮਰ ਦੇ ਸੂਟ ਤਾਂ ਬਹੁਤ ਵੇਖੇ ਹੋਣਗੇ ਤੁਸੀਂ, ਪਰ ਆਹ ਵਾਲਾ ਜਿਹੜਾ ਫੈਬਰਿਕ ਹੈ ਇਹ ਬਿਲਕੁਲ ਨਵਾਂ ਮਾਰਕੀਟ ਦੇ ਵਿੱਚ ਆਇਆ ਇਸ ਟਾਈਮ ਤੇ। ਤੇ ਕਲਰ ਚਾਰਟ ਵੀ ਇਹਦੇ ਇੰਨੇ ਸੋਹਣੇ ਆਏ ਨਾ, ਬਹੁਤ ਜ਼ਿਆਦਾ ਪਿਆਰੇ ਕਲਰ ਚਾਰਟ ਨੇ। ਆ ਲਓ ਜੀ, ਕਰੋ ਚੈੱਕ, ਮਹਿੰਦੀਆ ਸ਼ੇਡ ਬਹੁਤ ਹੀ ਜ਼ਿਆਦਾ ਪਿਆਰੀ ਜੇ। ਤੇ ਇਹਦੇ ਤੁਹਾਨੂੰ ਮੈਂ ਆਈਡੀਆ ਜਿੱਦਾਂ ਦੱਸੇ ਆ, ਤੁਸੀਂ ਸੂਟ, ਸ਼ਰੱਗ, ਪਲਾਜੋ ਸੂਟ ਜੋ ਮਰਜ਼ੀ ਤਿਆਰ ਕਰ ਸਕਦੇ ਜੇ, ਪੈਂਟ ਸੂਟ ਜਿੱਦਾਂ ਦਾ ਮਰਜ਼ੀ ਬਣਾ ਲਿਓ। ਲਓ ਜੀ, ਕਲਰ ਆ ਗਿਆ ਔਰੇਂਜ। ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਇਸ ਕਲਰ ਦੀ। ਸਭ ਤੋਂ ਜ਼ਿਆਦਾ ਕਲਰ ਜਿਹੜੇ ਨੇ ਇਹੋ ਬ੍ਰਾਈਟ ਜਿਹੜੇ ਇਸ ਟਾਈਮ ਦੇ ਉੱਤੇ ਚੱਲਣ ਡੇ, ਉਹੀ ਵਿਕਣ ਡੇ ਆ, ਉਹੀ ਚੀਜ਼ਾਂ ਆਪਾਂ ਤੁਹਾਨੂੰ ਲਿਆ ਕੇ ਦੇਣ ਡੇ। ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਆ ਲਓ ਜੀ, ਆ ਵੀ ਸ਼ੇਡ ਕਰਿਓ ਚੈੱਕ, ਨਿਓਨ ਸ਼ੇਡ ਜੇ, ਬਹੁਤ ਸੋਹਣੀ। ਤੇ ਇਹਦੀਆਂ ਡਰੈਸਿਸ ਜਿਹੜੀਆਂ ਜੇ ਬਹੁਤ ਪਿਆਰੀਆਂ ਬਣਦੀਆਂ ਜੇ। ਤੇ ਜੇ ਤੁਸੀਂ ਸੂਟ ਵੀ ਬਣਾਉਣਾ ਹੋਊਗਾ ਇਹਦਾ ਮੈਚਿੰਗ ਕੰਟਰਾਸਟ, ਤੇ ਉਹ ਵੀ ਤੁਹਾਡਾ ਜਿਹੜਾ ਜੇ ਬਹੁਤ ਪਿਆਰਾ ਬਣੂਗਾ। ਆ ਲਓ, ਕਲਰ ਕਰੋ ਚੈੱਕ। ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਜੇ ਤੇ ਸਾਰੇ ਜਿਹੜੇ ਜੇ ਇੱਕ ਤੋਂ ਇੱਕ ਜਿਹੜੇ ਆ ਸੋਹਣੇ ਆ ਕਲਰ। ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਆ, ਗੋਲਡਨ ਦਾ ਟੱਚ ਆ ਵਿੱਚ ਤੇ ਸ਼ਿਮਰ ਦਾ ਹੈਗਾ ਜੇ ਸੂਟ, ਨੈਟ ਸ਼ਿਮਰ ਦੇ ਵਿੱਚ। ਰੇਟ ਸਿਰਫ ਛੇ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਲੈ ਸਕਦੇ ਜੇ ਸਾਡੇ ਕੋਲ, ਤੇ ਜੇ ਤੁਸੀਂ ਬਲਕ 'ਚ ਲੈਣੇ ਹੋਣ ਤਾਂ ਉਹ ਵੀ ਤੁਸੀਂ ਆਨਲਾਈਨ ਮੰਗਾ ਸਕਦੇ ਜੇ। ਪੇਮੈਂਟ ਜਿਹੜੀ ਜੇ ਸਾਡੀ ਉਹ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਆਪਾਂ ਕਰਦੇ ਨਹੀਂ। ਲਓ ਜੀ, ਅੱਗੇ ਆ ਗਿਆ ਜੇ ਕੇਸਰੀ, ਬਹੁਤ ਸੋਹਣੀ ਸ਼ੇਡ ਹੈ ਇਹ ਵੀ। ਤੇ ਇਹਦਾ ਵੀ ਤੁਸੀਂ ਫੈਬਰਿਕ ਵੇਖ ਸਕਦੇ ਜੇ, ਸੇਮ ਸੁਪਰ ਨੈਟ ਪਲੱਸ ਇਹਦੇ ਵਿੱਚ ਹੈਗਾ ਜੇ ਗੋਲਡਨ ਦੀ ਸ਼ਾਈਨ ਬਹੁਤ ਜ਼ਿਆਦਾ ਸੋਹਣੀ ਸੂਟ ਦੀ। ਤੇ ਇਹ ਹੈਗਾ ਜੇ ਸ਼ਿਮਰ ਦੇ ਵਿੱਚ ਨੈਟ ਸੁਪਰ ਸੁਪਰ ਨੈਟ ਜਿਹੜੀ ਆ ਉਹ ਮਿਲ ਜੂਗੀ ਤੁਹਾਨੂੰ ਸ਼ਿਮਰ ਦੇ ਵਿੱਚ। ਰੇਟ ਛੇ ਸੌ ਤੇ ਪੰਜਾਹ ਰੁਪਈਏ। ਤੇ ਇਹ ਆਪਣੇ ਕੋਲ ਛੇ ਸੌ ਪੰਜਾਹ ਵਾਲੇ। ਇਹ ਤੋਂ ਬਾਅਦ ਹੁਣ ਤੁਹਾਨੂੰ ਮੈਂ ਦਿਖਾਉਣਾ ਆ, ਹੋਰ ਸੂਟ ਆ ਜਾਣਗੇ ਆਪਣੇ ਕੋਲ, ਉਹ ਵੀ ਤੁਹਾਨੂੰ ਚਾਰ ਪੰਜ ਕਲਰ ਜਿਹੜੇ ਮੈਂ ਦਿਖਾ ਦੂੰਗਾ, ਉਹਦੇ ਵਿੱਚ ਵੀ ਕਲਰ ਤੁਹਾਨੂੰ ਹੋਰ ਮਿਲ ਜਾਣਗੇ। ਉਹਨਾਂ ਦਾ ਰੇਟ ਜਿਹੜਾ ਆਊਗਾ ਜੇ ਉਹ ਥੋੜਾ ਪਲੱਸ ਜਾਊਗਾ। ਇਹ ਛੇ ਸੌ ਪੰਜਾਹ ਦੀ ਰੇਂਜ ਦੇ ਵਿੱਚ ਹੀ। ਬਾਕੀ ਆ ਜਾਓ, ਤੁਹਾਨੂੰ ਮੈਂ ਦੂਜੇ ਕਲਰ ਵੀ ਦਿਖਾਉਣਾ ਸੂਟਾਂ ਦੇ।
ਆ ਲਓ, ਤੇ ਇਹ ਆ ਗਿਆ ਜੇ ਆਪਣੇ ਕੋਲ ਵਿਸਕੋਸ ਔਰਗੈਂਜਾ ਦਾ ਸੂਟ। ਬਹੁਤ ਹੀ ਪਿਆਰੀ ਕੁਆਲਿਟੀ ਜੇ ਸੂਟ ਦੀ। ਇਹ ਸੂਟ ਜਿਹੜੇ ਆ, ਇਹ ਵੀ ਰੈਡੀ ਹੋਣ ਡਏ ਆ। ਉਧਰ ਮੈਂ ਤੁਹਾਨੂੰ ਵੀਡੀਓ ਦੇ ਚੱਲਦੀ ਚ ਦਿਖਾ ਦੂੰਗਾ, ਮਸ਼ੀਨ ਤੇ ਵੀ ਇਹ ਸੂਟ ਲੱਗਾ ਆ। ਸੇਮ ਜਿਹੜਾ ਆ, ਇਹ ਰੈਡੀ ਹੋਣ ਡਿਆ ਫਰੋਕ ਦੇ ਵਿੱਚ ਤੇ ਬਹੁਤ ਟੌਪ ਦੀ ਕੁਆਲਿਟੀ ਆ। ਰੇਟ ਇਹਦਾ ਹੈਗਾ ਜੇ ਅੱਠ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਬਾਕੀ ਤੁਹਾਨੂੰ ਹੁਣ ਮੈਂ ਇਹਦੇ ਵਿੱਚ ਵੀ ਕਲਰ ਦਿਖਾ ਦਿੰਦਾ। ਇਹਦੀ ਸ਼ੇਡ ਹੈਗੀ ਜੇ ਡਾਰਕ ਮਹਿਰੂਨ। ਆ ਲਓ ਜੀ, ਇਹਦੇ ਵਿੱਚ ਹੀ ਆ ਗਿਆ ਜੇ ਆਪਣੇ ਕੋਲ ਫਰੋਜੀ ਸ਼ੇਡ। ਇਹ ਵੀ ਬਹੁਤ ਪਿਆਰੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਜਿਹੜਾ ਜੇ ਉਹ ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਮੰਗਵਾ ਸਕਦੇ ਜੇ ਆਪਣੇ ਕੋਲ। ਤੇ ਇਹ ਹੈਗਾ ਜੇ ਵਿਸਕੋਸ ਔਰਗੈਂਜਾ ਦਾ ਸੂਟ ਤੇ ਤੁਹਾਡੇ ਵੱਲ ਨੂੰ ਆਈ ਜਾਂਦਾ ਜੇ ਆਪੇ ਭੱਜ ਭੱਜ ਕੇ। ਆ ਲਓ ਜੀ, ਆ ਵੀ ਸ਼ੇਡ ਕਰਿਓ ਚੈੱਕ, ਬਹੁਤ ਹੀ ਪਿਆਰੀ ਕੋਕਾ ਕੋਲਾ ਆ ਗਿਆ ਜੇ ਕਲਰ ਤੇ ਬਹੁਤ ਹੀ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਜੇ। ਰੇਟ ਇਹਦਾ ਹੈਗਾ ਜੇ ਅੱਠ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਜਿਹੜਾ ਜੇ ਉਹ ਵੀ ਮੰਗਵਾ ਸਕਦੇ ਜੇ ਸਾਡੇ ਕੋਲ। ਤੇ ਇਹਦੇ ਵਿੱਚ ਆ ਗਿਆ ਜੇ ਕਲਰ ਇੱਕ ਹੋਰ ਬਹੁਤ ਪਿਆਰਾ। ਇਹ ਆ ਗਿਆ ਜੇ ਕਿਹੜਾ ਕਲਰ ਆ? ਫੌਜੀਆਂ ਵਾਲਾ। ਸਟੱਫ ਬਹੁਤ ਜ਼ਿਆਦਾ ਸੋਹਣਾ ਜੇ, ਕੁਆਲਿਟੀ ਬਹੁਤ ਟੌਪ ਦੀ ਆ। ਤੇ ਇਸੇ ਨਾਲ ਦੇ ਇਹਦੇ ਵਿੱਚ ਹੋਰ ਤੁਹਾਨੂੰ ਮੈਂ ਅੱਗੇ ਹੋਰ ਵੀ ਸੂਟ ਦਿਖਾਉਣਾ। ਇਹ ਇਹੋ ਸੂਟ ਜਿਹੜਾ ਲੱਗਾ ਆ ਮਸ਼ੀਨ ਦੇ ਉੱਤੇ, ਸਾਡੇ ਕੋਲ ਕਢਾਈ ਹੋਣ ਡਈ ਹੈ ਸੂਟ ਦੀ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਆਹ ਤੁਸੀਂ ਵੇਖ ਸਕਦੇ ਜੇ, ਇਹ ਬਹੁਤ ਜ਼ਿਆਦਾ ਸੋਹਣਾ ਜਿਹੜਾ ਡਿਜ਼ਾਈਨ ਹੈ ਰੈਡੀ ਹੋਣ ਡਿਆ। ਇਹ ਬਣਨੀ ਆ ਸੂਟ ਦੀ ਫਰੋਕ ਇਹਦੀ, ਇਹ ਬਾਹਾਂ ਦਾ ਡਿਜ਼ਾਈਨ ਆ ਤੇ ਬਾਕੀ ਜਿਹੜੀ ਆ ਪੂਰੀ ਕੰਪਲੀਟ ਹੁੰਦੀ ਫਿਰ ਤੁਹਾਨੂੰ ਮੈਂ ਵੀ ਦਿਖਾ ਦਿੰਦਾ। ਇਹ ਬਾਹਾਂ ਦੀ ਕਟਿੰਗ ਹੋ ਕੇ ਜਿਹੜਾ ਇਹ ਲੱਗਾ ਆ, ਸੇਮ ਉਹੀ ਫੈਬਰਿਕ ਜੇ ਤੇ ਉਹੀ ਕੁਆਲਿਟੀ ਜੇ। ਇਹਦੇ ਵਿੱਚ ਹੋਰ ਵੀ ਸੂਟ ਰੈਡੀ ਹੋਏ ਨੇ, ਉਹਨਾਂ ਦੀ ਵੀ ਵੀਡੀਓ ਜਿਹੜੀ ਆਪਾਂ ਪਹਿਲਾਂ ਇੰਸਟਾਗ੍ਰਾਮ ਤੇ ਪਾ ਚੁੱਕੇ ਹਾਂ, ਚੈੱਕ ਕਰ ਲਿਓ। ਤੇ ਬਾਕੀ ਆ ਜਾਓ, ਹੁਣ ਤੁਹਾਨੂੰ ਬਾਕੀ ਹੋਰ ਮੈਂ ਗਰਮ ਸੂਟ ਵਿਖਾਵਾਂ। ਇੱਕ ਸ਼ੇਡ ਹੀ ਆਪਣੇ ਕੋਲ ਆਹ ਵਾਲੀ ਮੋਰ ਪੰਖੀਆ ਸ਼ੇਡ, ਇਹਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਘੇਰੇ ਦੇ ਉੱਤੇ ਵਰਕ ਕੀਤਾ ਹੈ ਰੈਡੀ। ਇਧਰੋਂ ਨਾਲ ਇਹਦੀਆਂ ਬਾਹਾਂ ਜਿਹੜੀਆਂ ਹੈਗੀਆਂ, ਇਹ ਵੀ ਬੜੀਆਂ ਸੋਹਣੀਆਂ ਰੈਡੀ ਕੀਤੀਆਂ ਹੈਗੀਆਂ ਆਹ ਵਾਲੀ। ਤੇ ਇਹ ਸੂਟ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਤਾ ਸੀ, ਆਹ ਵੇਖੋ, ਆਹ ਲੱਗਾ ਆ, ਇਹ ਬਣਦਾ, ਇਹ ਫਰੋਕ ਬਣਨੀ ਇਹਦੀ, ਇਹਦਾ ਸੂਟ ਬਣਨਾ। ਇਹਦੇ ਵਿੱਚ ਇੱਕ ਹੋਰ ਬੱਚੇ ਦੀ ਛੋਟੀ ਫਰੋਕ ਬਣ ਕੇ ਉਹ ਸਟਿਚ ਹੋਣ ਵਾਸਤੇ ਗਈ ਹੈ, ਉਹ ਵੀ ਆ ਜਾਂਦੀ ਸਟਿਚ ਹੋ ਕੇ, ਫਿਰ ਤੁਹਾਨੂੰ ਉਹ ਵੀ ਦਿਖਾ ਦਿੰਦਾ। ਤੇ ਜਿੱਦਾਂ ਤੁਹਾਨੂੰ ਹੁਣੇ ਮੈਂ ਦਿਖਾਇਆ ਮਸ਼ੀਨ ਦੇ ਉੱਤੇ ਲੱਗਾ ਸੀਗਾ ਆਪਣੇ ਕੋਲ ਫੈਬਰਿਕ, ਆਹ ਵਾਲਾ ਕਲਰ ਜਿਹੜਾ ਸੀਗਾ ਇਹੀ ਲੱਗਾ ਸੀਗਾ ਸੇਮ, ਤੇ ਇਹਦੇ ਵਿੱਚ ਸੂਟ ਰੈਡੀ ਹੋਣ ਡਿਆ ਸੀ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਲਾਸਟ ਕਲਰ ਇਹਦੇ ਵਿੱਚ ਬਲੈਕ। ਤੇ ਬਲੈਕ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆ, ਕੁਆਲਿਟੀ ਬਹੁਤ ਟੌਪ ਦੀ ਹੈ ਇਹਦੀ। ਤੁਸੀਂ ਆਨਲਾਈਨ ਤੇ ਆਫਲਾਈਨ ਸਾਡੇ ਕੋਲ ਦੋਵੇਂ ਤਰੀਕਿਆਂ ਦੇ ਨਾਲ ਇਹ ਸੂਟ ਜਿਹੜੇ ਜੇ ਲੈ ਸਕਦੇ ਜੇ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ ਅੱਠ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆਹ ਲਓ ਜੀ, ਇੱਕ ਆ ਵੀ ਸਟੱਫ ਜਿਹੜਾ ਜੇ, ਇਹ ਵੀ ਹੁਣ ਇਸ ਟਾਈਮ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ। ਤੇ ਇਹਦਾ ਵੀ ਜਿਹੜਾ ਜੇ ਤੁਸੀਂ ਬਣਾ ਸਕਦੇ ਜੇ ਸੂਟ, ਚਾਹੇ ਇਹਦਾ ਤੁਸੀਂ ਗਾਊਨ, ਡਰੈਸ ਜੋ ਮਰਜ਼ੀ ਬਣਾ ਲਿਓ। ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਹੈ ਇਹ ਵੀ। ਤੇ ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ। ਇਹ ਵੀ ਤੁਹਾਨੂੰ ਸੇਮ ਰੇਟ ਦੇ ਵਿੱਚ ਮਿਲ ਜੂਗਾ ਜੇ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਬਹੁਤ ਸ਼ਾਨਦਾਰ ਸੂਟ ਜੇ ਇਹ ਵਾਲਾ ਵੀ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਦਿਖਾਉਣਾ ਗਰਮ ਸੂਟ ਰਾਮਟੈਕਸ ਬ੍ਰਾਂਡ ਦੇ ਵਿੱਚ ਜੇ। ਤੇ ਉਹ ਵੀ ਆਪਣੇ ਕੋਲ ਫਿਲਹਾਲ ਅਜੇ ਤੇ ਇਹੋ ਰਹਿ ਗਏ ਜੇ, ਬਾਕੀ ਜਿਹੜੇ ਉਹ ਸੇਲ ਹੋ ਗਏ ਆ। ਕਲਰ ਮਿਲ ਜਾਇਆ ਕਰਨਗੇ ਤੁਹਾਨੂੰ ਇਹਦੇ ਵਿੱਚ, ਜੇ ਚਾਹੋਗੇ ਤਾਂ ਮੈਂ ਫੋਟੋਆਂ ਕਲਰਾਂ ਦੀਆਂ ਤੁਹਾਨੂੰ ਪਾ ਦਿਆ ਕਰੂੰਗਾ। ਤੇ ਇਹ ਤੁਸੀਂ ਲੈ ਸਕਦੇ ਜੇ, ਚੈੱਕ ਕਰਿਓ ਪਹਿਲਾਂ ਤਾਂ ਬ੍ਰਾਂਡ। ਆ ਲਓ ਜੀ, ਦੇਖ ਸਕਦੇ ਜੇ ਤੁਸੀਂ ਰਾਮਟੈਕਸ, ਹਰ ਇੱਕ ਤੁਹਾਨੂੰ ਮੋਹਰ ਲੱਗੀ ਮਿਲ ਜੂਗੀ ਸੂਟ ਦੀ ਇਹਦੇ ਉੱਤੇ। ਤੇ ਇਹ ਹੈਗਾ ਜੇ ਗਰਮ ਸੂਟ ਵੂਲਨ ਦੇ ਵਿੱਚ, ਬਹੁਤ ਪਿਆਰੀ ਕੁਆਲਿਟੀ ਦੇ ਨਾਲ। ਇਹਨਾਂ ਦੇ ਉੱਤੇ ਵੀ ਕਢਾਈਆਂ ਹੁੰਦੀਆਂ ਜੇ ਬੜੀਆਂ ਸੋਹਣੀਆਂ। ਇਹਦੇ ਸੂਟ ਜਿਹੜੇ ਬਣੇ ਕਢਾਈਆਂ ਦੇ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਪੋਸਟ ਕੀਤੇ ਜੇ। ਇਹਦੇ ਵਿੱਚ ਕਲਰ ਆ ਗਿਆ ਮੋਰ ਪੰਖੀਆ ਡਾਰਕ ਸ਼ੇਡ, ਇੰਡੀਗੋ ਕਲਰ ਵੀ ਕਹਿ ਦਿੰਦੇ ਇਹਨੂੰ। ਬਹੁਤ ਜ਼ਿਆਦਾ ਸੋਹਣੀ ਜੇ, ਇਹ ਵੀ ਤੁਸੀਂ ਵੇਖ ਸਕਦੇ ਜੇ। ਤੇ ਇਹ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ, ਸਟੈਂਪਾਂ ਬਕਾਇਦਾ ਇਹਦੇ ਉੱਪਰ ਵੀ ਲੱਗੀਆਂ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਇੰਡੀਗੋ ਸ਼ੇਡ ਜਿਹੜੀ ਆ ਕਲਰ ਦੀ, ਗਰਮ ਸੂਟ। ਤੇ ਰੇਟ ਜਿਹੜਾ ਜੇ ਇਹਦਾ ਸੂਟ ਦਾ ਹੈਗਾ ਜੇ ਨੌ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹਨਾਂ ਦੇ ਉੱਪਰ ਵੀ ਕਢਾਈ ਹੁੰਦੀ ਜੇ ਬਹੁਤ ਜ਼ਿਆਦਾ ਸੋਹਣੀ। ਤੁਸੀਂ ਸੋਹਣਾ ਸੋਹਣਾ ਸੂਟ ਜਿਹੜਾ ਜੇ ਰੈਡੀ ਕਰਵਾ ਸਕਦੇ ਜੇ, ਚਾਹੇ ਸਾਡੇ ਕੋਲੋਂ ਕਰਵਾ ਲਿਓ, ਚਾਹੇ ਤੁਸੀਂ ਕਿਤੋਂ ਹੋਰ, ਜਿੱਥੋਂ ਤੁਹਾਡਾ ਦਿਲ ਕਰੂਗਾ ਕਰਾ ਲਿਓ। ਤੇ ਇਹਦੇ ਵਿੱਚ ਕਲਰ ਆਪਸ਼ਨਾਂ ਤੁਹਾਨੂੰ ਮਿਲ ਜਾਣਗੀਆਂ। ਇਸ ਟਾਈਮ ਤੇ ਮੇਰੇ ਕੋਲ ਸਟਾਕ ਜਿਹੜਾ ਜੇ ਵੀਡੀਓ ਵਾਸਤੇ ਨਹੀਂ ਹੈਗਾ, ਫੋਟੋਆਂ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਤੁਹਾਨੂੰ ਆਪਾਂ ਇਹਦਾ ਜਿਹੜਾ ਹੋਰ ਸਟਾਕ ਹੈ, ਫੋਟੋਆਂ, ਵੀਡੀਓ ਜਿਹੜਾ ਸਾਰਾ ਕੁਝ ਅਵੇਲੇਬਲ ਕਰਵਾ ਦਾਂਗੇ। ਫਿਲਹਾਲ ਆਪਣੇ ਕੋਲ ਇਹੀ ਸਟਾਕ ਜੇ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਆਪਾਂ ਦਿਖਾਤਾ ਆ। ਤੇ ਇਹ ਸੂਟ ਜਿਹੜੇ ਸੀਗੇ ਆਪਾਂ ਤੁਹਾਨੂੰ ਦਿਖਾਤੇ ਸੀਗੇ ਸ਼ਿਮਰ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਦਿਖਾਤੇ ਸੀ ਔਰਗੈਂਜਾ ਦੇ ਵਿੱਚ ਜਿਹੜੇ ਸੀਗੇ। ਇਸ ਤੋਂ ਬਾਅਦ ਆ ਗਏ ਗਰਮ ਸੂਟ। ਇਹ ਸੀਗਾ ਪਲੇਨ ਸੂਟਾਂ ਦਾ ਸਟੱਫ ਆਪਣੇ ਕੋਲ ਫਿਲਹਾਲ, ਜਿਹਦੇ ਉੱਤੇ ਬਹੁਤ ਜ਼ਿਆਦਾ ਸੂਟ ਜਿਹੜੇ ਰੈਡੀ ਹੋਣ ਡਏ ਆ ਇਸ ਟਾਈਮ ਤੇ। ਤੇ ਬਾਕੀ ਜੇ ਇਸ ਤੋਂ ਉੱਪਰ ਦੀ ਕੁਆਲਿਟੀ ਵੀ ਤੁਸੀਂ ਕੋਈ ਲੈਣੀ ਹੋਊਗੀ ਤਾਂ ਉਹ ਵੀ ਤੁਹਾਨੂੰ ਆਪਾਂ ਅਰੇਂਜ ਕਰਵਾ ਦਾਂਗੇ, ਕੋਈ ਚੱਕਰ ਨਹੀਂ ਗਾ। ਚੋਇਸ ਤੁਸੀਂ ਆਪਣੀ ਦੱਸ ਦਿਓ, ਚਾਹੇ ਤੁਸੀਂ ਫੈਬਰਿਕ ਆਪਣਾ ਦੇ ਦਿਓ, ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਦੇ ਹਾਂ ਨਵੇਂ ਨਵੇਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।